ਸ਼੍ਰੀ ਅਕਾਲ, ਉਮੀਦ ਕਰਦੇ ਸਾਰਿਆਂ ਨੇ ਵਧੀਆ ਹੋਵੋਗੇ, ਵਧੀਆ ਚਾਹੀਦੇ ਆ। ਤੇ ਇੱਧਰ ਕਹਿੰਦੇ ਆਪਾਂ ਅੱਜ ਵੰਡਣੀਆਂ ਨਿਆਜ਼ ਤੇ ਧੂਫ ਪਾਉਂਦੇ ਆ। ਹਾਂਜੀ, ਕਿਵੇਂ ਹੋ?
ਠੀਕ ਆ।
ਵਧੀਆ, ਪੂਰੇ ਵਧੀਆ। ਤੇ ਇੱਕ ਬਈ ਚੀਜ਼ ਵਿਖਾਉਣੀ ਆ ਤੁਹਾਨੂੰ। ਆਪਾਂ ਦਾੜ੍ਹੀ ਕੱਟਣ ਵਾਲੀ ਲਿਆਂਦੀ ਸੀ ਮਸ਼ੀਨ ਜੀ, ਤੇ ਡੈਡੀ ਲੱਗਾ ਰਿਹਾ, ਲੱਗਾ ਰਿਹਾ, ਤੇ ਆਹ ਵੇਖੋ ਜਲੂਸ ਕੱਢਿਆ।
ਕੱਢ ਗਈ।
ਯਾਰ, 2 ਮਿੰਟ ਖੜ੍ਹ ਤੇ ਜਾ, 2 ਮਿੰਟ ਖੜ੍ਹ ਤੇ ਜਾ।
ਨਹੀਂ, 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 ਨਾ, ਨੋ, ਨੋ ਕਮੈਂਟ, ਨੋ ਕਮੈਂਟ। ਕਿਉਂ?
2 ਮਿੰਟ ਰੁਕ ਤੇ ਜਾ। ਇਹ ਇੱਧਰ ਵੇਖੋ ਜਲੂਸ। ਯਾਰ, 2 ਮਿੰਟ ਰੁਕ, ਡੈਡੀ ਬਣ ਕੇ 2 ਮਿੰਟ।
ਅਸੀਂ ਨਾਈ ਕੋਲੇ ਚੱਲੇ ਆਂ।
ਨਾਈ ਕੋਲ ਤਾਂ ਜਾਣਾ ਹੀ ਪੈਣਾ। ਇਹ ਆਵੇ ਜਲੂਸ ਕੱਢ ਇੱਥੋਂ। ਇਹ ਬਣਦਾ ਹੀ ਦੂਜਾ ਇਕੱਠਾ ਹੀ ਕਾਲਾ ਨਾਈ, ਕਾਲਾ ਨਾਈ ਬਣਦਾ ਹੀ ਇਕੱਠਾ। ਹੋਰ ਸੁਣਾ।
ਤਾਂ ਲੈ ਦੇ ਪ੍ਰਿੰਸ ਪ੍ਰੂੰਸ। ਚੱਲ ਆ ਮੱਥਾ ਟੇਕ ਆਉਣਾ।
ਆਪਾਂ ਅੰਦਰ ਵਿਖਾ ਦਈਏ ਮਾੜੀ ਜਿਹੀ ਨਿਆਜ਼। 2 ਮਿੰਟ, 2 ਮਿੰਟ। ਕਹਿੰਦੇ ਬਈ ਚਾਚਾ ਸੁੱਤਾ ਪਿਆ ਦਾ ਪਾਟੀਆਂ ਦਾ ਸੈਰ, ਤੇ ਆਪਾਂ ਨਿਆਜ਼ ਧੂਪ ਪਾਉਂਦੇ ਆ। ਤੇ ਚੱਲ, ਡੈਡੀ ਪਾਉਂਦਾ ਧੂਪ, ਅੱਗੇ ਦਾਦਾ ਪਾਉਂਦਾ ਸੀ।
ਉਹ ਚ ਕੱਢ ਦੇ ਮਾਂ ਨਾਲ।
ਅੱਗੇ ਦਾਦਾ ਪਾਉਂਦੇ ਧੂਪ ਤੇ ਹੁਣ ਅੱਜ ਡੈਡੀ ਪਾਉਂਦਾ ਧੂਪ। ਤੈਨੂੰ ਫੇਰ ਆ ਗਿਆ, ਇਹ ਤੂੰ ਫੇਰ ਆ ਗਿਆ।
ਜਾ ਯਾਰ, ਜਾ ਬਹਿ ਕੋਈ 2 ਮਿੰਟ ਤਾਂ।
ਦਾੜ੍ਹੀ ਆ ਤੇਰੀ। ਅੱਜ ਆਪਾਂ ਘੋੜੀ ਦੇ ਮੱਥਾ ਵੀ ਟਿਕਾਵਾਂਗੇ, ਫੋਨ ਲਾਵਾਂਗੇ।
ਪਹਿਲਾਂ ਆਪ ਤਾਂ ਟੇਕ ਲਾ।
ਟੇਕਾਂਗੇ। ਘੋੜੀ ਦਾ ਮੱਥਾ ਨਹੀਂ ਟਿਕਾਉਣਾ, ਨਹੀਂ ਟਿਕਾਉਣਾ, ਟਿਕਾਉਣਾ ਜਾ ਨਾ।
ਉਹ ਮੱਥਾ ਉਹਦਾ ਟਿਕਾਉਣਾ, ਮੇਰਾ ਤੇ ਨੀ ਟਿਕਾਉਣਾ।
ਤੇ ਤੂੰ ਨਹੀਂ ਟੇਕਣਾ?
ਮੈਂ ਤਾਂ ਯਾਰ ਜਾਣਾ, ਮੈਂ ਮੱਥਾ ਟੇਕ।
ਖੜ੍ਹ ਜਾ, ਪਹਿਲਾਂ ਘੋੜੀ ਦੇ ਮੱਥਾ ਟਿਕਾ।
ਰਾਜੇ ਸਾਹਿਬ ਜਿਹੜੇ, ਰਾਜੇ ਨਹੀਂ, ਨਾਈ, ਸੌਰੀ, ਨਾਈ ਨਹੀਂ ਕਹਿਣਾ, ਰਾਜੇ ਸਾਹਿਬ ਹੁੰਦੇ ਪਿੰਡ ਦੇ ਰਾਜੇ।
ਇਹ ਰਾਜੇ ਕਾਹਦੇ ਵੀ ਤੁਸੀਂ ਜੁੜੇ ਰੱਖੋ, ਸਿੱਖ ਬਣੋ, ਪੱਗ ਬੰਨੋ, ਰਾਜੇ ਸਾਹਿਬ ਲੈ। ਇਹ ਕਾਹਦੇ ਰਾਜੇ?
ਉਹ ਭਰਾ, ਉਹ ਜਿਹੜੇ
ਤੁਸੀਂ ਜਲੂਸ ਕੱਢੀ ਜਾਂਦੇ ਦਾੜ੍ਹੀਆਂ ਦਾ। ਅੱਜ ਕੱਲ੍ਹ ਦਾੜ੍ਹੀਆਂ ਰੱਖੋ ਤੁਸੀਂ। ਇੱਧਰ ਕਹਿੰਦਾ ਘਰੇ ਮਸ਼ੀਨ ਲਾ ਲਾ, ਜਲੂਸ ਕੱਢੀ ਜਾਂਦੇ ਤੁਸੀਂ।
ਟਾਈਮ ਵਾਲਿਆਂ ਦੇ ਦਾੜ੍ਹੀ ਰੱਖੋ।
ਕਦੋਂ ਆਊਗਾ ਕਿਹੜੀ? ਇਹ ਕਾਲਜ ਹੋਗਾ ਅੱਠਵਾਂ ਦਰਿਆ, ਪਤਾ ਕਿਹੜਾ ਵਗਣਾ? ਦੱਸ ਕਿਹਦਾ ਵਗਣਾ?
ਸਕੂਲਾ ਸਾਹਿਬ ਜਿੰਦਾਬਾਦ।
ਅੱਠਵਾਂ ਦਰਿਆ ਹੀ ਵਗਣਾ। ਠੀਕ ਆ।
ਚੱਲ ਯਾਰ, ਹੁਣ ਬੰਦ ਕਰ।
ਆ ਦਾਦੀ ਕਹਿੰਦਾ ਐਂ ਕਦੋਂ ਕਰਦੀ, ਕੀ ਚੱਕਰ?
ਇਹ ਬੱਕਰੀਆਂ ਰੱਖੀਆਂ ਰਹੀਆਂ, ਆਦਤ ਪਈ ਇਹਨੂੰ ਕੱਚ ਕੱਚ ਕੱਚ।
ਲੈ।
ਚੱਲ ਯਾਰ, 2 ਮਿੰਟ।
ਨਹੀਂ, ਤੂੰ ਦੱਸ ਦੂਜਾ। ਆ ਲੈ, ਇਧਰ ਆ ਮਾੜਾ ਜਿਹਾ।
ਉਹ ਕੋਈ ਨਾ, ਤੈਨੂੰ ਅਕਲ ਆ ਜਾਏ ਕੋਈ, ਤੂੰ ਮਹਾਰਾਜ ਦੇ ਨਾਲ ਬਹਿ 2 ਮਿੰਟ।
ਨਹੀਂ, ਮੇਰੀ ਗੱਲ ਸੁਣ, ਆਪਾਂ ਧੂਪ ਪਾਉਣ ਲੱਗੇ ਆਂ ਵੀ ਅੱਗੇ ਤੂੰ ਸ਼ਾਮਲ ਹੁੰਦਾ ਸੀ ਧੂਪ ਚ ਕਿ ਨਹੀਂ? ਹੈਂ?
ਮੁਹਿੰਮਾਂ ਚ।
ਠੀਕ।
2 ਮਿੰਟ ਤੇ ਚੁੱਪ ਹੋ ਜਾ, 2
2 ਮਿੰਟ ਚੁੱਪ ਹੋ, ਪਹਿਲਾਂ ਮੇਰੀ ਗੱਲ ਸੁਣ। ਉਹ ਮੱਥਾ ਟਿਕਾਏਂਗਾ ਨਾਲ ਘੋੜੀ ਦਾ? ਹੈਂ? ਪੱਕਾ। ਹੈ ਤੇਰਾ ਲੈ।
Like, share, subscribe.
Like, share, comment ਕਰੋ, ਨਹੀਂ ਕਰਨਾ ਤੇ ਘਰ ਨੂੰ ਚਲੋ।
ਸਬਸਕ੍ਰਾਈਬ ਕਰੋ।
ਕੀ ਕਹਿੰਦੇ ਨੇ?
ਸਬਸਕ੍ਰਾਈਬ।
ਸਬਸਕ੍ਰਾਈਬ ਕਰੋ।
ਸ਼ੱਕਰਪਾਰਾ ਕਹਿ ਦੇ।
ਸ਼ੱਕਰਪਾਰੇ ਲਿਆਓ।
ਸ਼ੱਕਰਪਾਰਾ ਕਰ ਦਿਓ, ਠੀਕ ਹੈ। ਓਕੇ ਜੀ। ਧੂਫ ਤੇ ਉਸ ਤੋਂ ਬਾਅਦ ਆਪਾਂ ਘੋੜੀ ਦਾ ਮੱਥਾ ਟਿਕਾਵਾਂਗੇ, ਵਿਖਾਵਾਂਗੇ ਤੁਹਾਨੂੰ।
ਆਹ ਘੋੜੀ ਨੱਚਦੀ ਵਿਖਾਵਾਂਗੇ।
ਨਾ, ਨੱਚਦੀ ਨਾ, ਨੱਚਦੀ ਤਾਂ ਨਹੀਂ।
ਨੱਚਦੀ ਕਿਵੇਂ ਨਹੀਂ, ਜਦੋਂ ਪਿੱਛੋਂ ਡਾਂਗ ਵਾਲਾ ਆਇਆ। ਇਹ ਤਾਂ ਬੜੁੱਚੀਆਂ ਪਾਉਂਦੀ ਜਾਊਗੀ। ਆਹ ਘੋੜੀ ਨਹੀਂ ਨੱਚਦੀ।
ਨਹੀਂ, ਆਪਾਂ ਕੱਲਾ ਮੱਥਾ ਹੀ ਟਿਕਾਉਣਾ, ਨੱਚਦੀ ਨੂਚਦੀ ਤਾਂ
ਉਹਦੇ ਪਿਛਲੇ ਪਾਸੇ ਤਾਂ ਗੜਤ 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 ਕਰਦੀ ਜਾਣਾ।
ਤੇ ਦੂਜਾ ਆਪਾਂ ਕੱਲਾ ਮੱਥਾ ਟਿਕਾਵਾਂਗੇ, ਵਿਖਾਵਾਂਗੇ ਤੁਹਾਨੂੰ। ਤੇ ਆਹ ਕਿਵੇਂ ਖੋਲ੍ਹਿਆ ਪਿਆ ਸਪੀਕਰ ਜਿਹਾ? ਓ ਭਰਾ ਹੋ ਤੇਰੀ ਨੂੰ, ਆ ਤੇਰੀ ਨੂੰ, ਆ ਤੇਰੀ ਨੂੰ।
ਕਿ ਮੀਂਗਣਾ
ਚੱਕ ਦੇ ਯਾਰ, ਡੈਡੀ ਚੱਕ।
ਇਹ ਨਾ, ਇਹ ਤਾਂ ਬਾਈ ਰਹੂਗਾ। ਸਟੂਲੇ ਜਿੰਦਾ।
ਕਾਹਤੋਂ? ਕਿਹੜੀ?
ਓਏ ਇੱਕ ਬਾਈ ਸੱਚ ਮੈਂ ਗੱਲ ਦੱਸਾਂ, ਇੱਕ ਮੁੰਡੇ ਨੇ ਵੀਡੀਓ ਪਾਈ, ਉਹ ਕਹਿੰਦਾ ਜੇ ਲੱਖ ਮਾਰਨੇ ਨਾ, ਤੇ ਲੱਖ ਮਾਰਨੇ ਆ ਕਿ ਬਈ ਅਖੇ ਪੰਜਾਬ 'ਚ ਨਾ ਲੱਖ ਮੁੰਡਾ ਮਾਰਨਾ। ਤੇ ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਲੱਖ ਮਾਰਨ ਦਾ ਖਹਿੜਾ ਛੱਡੋ, ਜੇ 70,000 ਸਟੂਲਾ ਮਾਰਤਾ ਨਾ, 30,000 ਤਾਂ ਆਪੇ ਮਰ ਜਾਣਗੇ। ਕਹਿੰਦਾ 70,000 ਸਟੂਲਾ ਮਾਰਤਾ, 30,000 ਤਾਂ ਆਪਦੇ ਮਰ ਜਾਣਾ, ਲੱਖ ਪੂਰਾ ਹੋ ਜਾਣਾ।
ਇਹ ਹੁਣ ਤੇਰੀ ਵੀਡੀਓ ਪਾਈ ਜਾਵੇ।
ਨਹੀਂ, ਨਹੀਂ ਪਾਉਣਾ ਨਹੀਂ, ਕੋਈ ਚਿੱਟਾ।
ਜੇ ਪੈਸੇ ਸਟੂਲ ਲਿਆ ਕੇ ਨਾ, ਫਿਰ ਤੈਨੂੰ ਦੱਸਣਗੇ।
ਗੱਲ ਸਹੀ ਹੈ।
ਚੱਲ ਕੋਈ ਨੀ। ਤੇ ਵਲੌਗ ਅੱਜ ਦਾ ਫੁੱਲ ਵੇਖਿਓ। ਤੇ ਜਦੋਂ ਪੈ ਗਈ ਧੂਫ, ਉਦੋਂ ਮਿਲਾਂਗੇ ਹੁਣ ਤੁਹਾਨੂੰ। ਅੱਜ ਦਾ ਸ਼ਾਰਟ ਵਿਖਾਵਾਂਗੇ।
ਨਹੀਂ ਕਹਿਣਾ ਮਹਾਰਾਜ ਨਹੀਂ ਬਸ।
ਕੀ ਹੋ ਗਿਆ ਹੁਣ? ਕੀ ਹੈ ਨਾ?
ਕਿਸੇ ਦੇ ਸੱਟ ਪੀੜੀ ਹੋ ਜੇ, ਸਟੂਲਾ ਉਹ ਮਰ ਜਾਏਗਾ। ਕੋਈ ਨਹੀਂ।
ਚਲੋ ਕੋਈ ਰੱਬ ਦੇ ਜੀ ਆ। ਚਲੋ।
ਜੀ ਤਾਂ ਸਾਰਾ ਥੱਲੇ ਹੁੰਦੇ ਆ। ਉਹ ਇਨਸਾਨ, ਇਨਸਾਨ ਆ।
ਇਨਸਾਨ ਆ, ਠੀਕ ਆ।
ਉਹ ਵਿਚਾਰੇ ਯਾਰ। ਨਹੀਂ ਓਏ, ਬੈਕ ਕਰਾਫ ਨਹੀਂ ਦੇਣਾ ਕਿਸੇ ਦੇ ਆਪਾਂ। ਗਲਤ ਆ ਕੰਮ ਇਹ।
ਅੱਜ ਤਾਂ ਪੂਰਾ ਗੱਲ ਕੀ ਹੈ ਤੈਨੂੰ, ਗੱਲ ਕੀ ਏ, ਗੱਲ ਕੀ ਏ? ਰਾਮ ਰਾਮ ਸਭੇ ਭਾਈਆਂ ਤੇ ਕਹਿ ਦੇ, ਇੱਕ ਵਾਰ ਕਹਿ ਦੇ, ਰਾਮ ਰਾਮ ਸਭੇ ਭਾਈਆਂ।
ਰਾਮ ਰਾਮ ਸਭੇ ਭਾਈਆਂ।
ਹਾਂ, ਯੈਸ, ਭਲਵਾਨ 746, 86 ਸੱਚ। ਭਲਵਾਨ 786।
ਭਲਵਾਨ 786?
ਹਾਂ।
ਭਲਵਾਨ ਕਿਹੜੇ ਪਾਸੇ?
ਉਹ ਇੱਕ ਬੰਦਾ ਉਹਦੇ ਡੈਡੀ ਦੀ ਵੀਡੀਓ ਪਾਉਂਦਾ।
ਅੱਛਾ।
ਬੜਾ ਸਾਰਾ ਵੀਡੀਓ ਪਾਉਂਦਾ। ਕਹਿ ਭਲਵਾਨ 786 ਜਿੰਦਾਬਾਦ।
ਭਲਵਾਨ 786 ਜਿੰਦਾਬਾਦ।
ਓਕੇ, ਠੀਕ ਆ।
Okay bye.
Okay, okay. ਹੁਣ ਆਪਾਂ ਘੋੜੀ ਦਾ ਮੱਥਾ ਟਿਕਾਵਾਂਗੇ।
ਟਿਕਾਵਾਂਗੇ, ਹੁਣ ਕਿੰਨੇ ਕੁ ਵਾਰੀ ਸਟਾਮ ਤੇ ਲਿਖਾਉਣਾ ਹੁਣ? ਜਦੋਂ ਤੈਨੂੰ ਪਤਾ ਟਿਕਾ ਲਾਂਗੇ, ਟਿਕਾ ਲਾਂਗੇ।
ਟਿਕਾਵਾਂਗੇ ਤੇ ਨਾਲ ਟਿਕਾਏਂਗਾ?
ਹਾਂ, ਹਾਂ, ਪੱਕਾ।
ਠੀਕ ਆ, ਓਕੇ।
ਲੱਤੋਂ ਫੜ ਕੇ ਦੂਰ ਤਾਂ ਥੱਲੇ ਬਾਹਰ।
ਇਹ ਮੇਰਾ ਵਲੌਗ ਬਣਾ ਦੇ ਬਸ, ਇੰਨਾ ਹੀ ਬਹੁਤ ਕਰੀ।
2 ਮਿੰਟ।
ਇੰਨੀ ਮਿਹਰਬਾਨੀ ਕਰੀ, ਕਹਿੰਦੇ ਵਲੌਗ ਬਣਾ ਦੇ ਮੇਰਾ, ਠੀਕ ਹੈ? ਬਣਾਏਗਾ? ਠੀਕ ਹੈ, ਓਕੇ। ਆਹ ਕੌਣ ਰਿੰਗੀ ਜਾਂਦਾ?
ਕੌਣ?
ਆਹ ਰਿੰਗੀ ਹੈ। ਮੇਰਾ ਵਲੌਗ ਬਣਾ ਦੇਗਾ? ਇੰਨੀ ਮਿਹਰਬਾਨੀ ਕਰੀ।
ਰਿੰਗਦਾ ਪਤਾ ਕਿਉਂ?
ਨਹੀਂ ਯਾਰ, ਕਿਵੇਂ?
ਇਹ ਚੀਕਾਂ ਪਤਾ ਕਿਉਂ ਮਾਰਦਾ?
ਹਾਂ।
ਜਿਹੜੇ ਜ਼ਿਮੀਂਦਾਰਾਂ ਨੇ ਆਲੂ ਲਾਏ ਸੀਗੇ, ਵਾਹਵਾ ਰੇਟ ਹੈ ਨਹੀਂ, ਆਲੂ ਨੂੰ ਘਾਟਾ ਪਈ ਜਾਂਦਾ। ਇਹਨੇ ਖਰੀਦ ਲਏ ਦੋ ਗੱਟੇ ਤੇ ਉਹਨੇ ਵੇਖਦੇ ਨਹੀਂ, ਚੀਕਾਂ ਮਾਰਦਾ ਫਿਰਦਾ ਗਲੀਆਂ 'ਚ। ਆਹ ਚੀਕਾਂ ਜਿਹੀਆਂ ਮਾਰਦਾ ਹੁਣ। ਹੁਣ ਵੇਖਦੇ ਨਹੀਂ ਇਹਦੇ, ਦੋ ਗੱਟੇ ਤਾਂ ਖਰੀਦ ਲਏ ਸਸਤੇ ਭਾਵਾਂ 'ਚ। ਪਤਾ ਨਹੀਂ 100 ਕਿੰਨੇ ਨੂੰ ਖਰੀਦੇ, 100 ਨਹੀਂ, 200 ਤੋਂ ਵੱਧ ਖਰੀਦ ਆੜ੍ਹਤ ਵਿਚਾਰੇ। ਤੇ ਪਰ ਹੁਣ ਦੋ ਗੱਟੇ ਚੀਕਾਂ ਕਢਾਈ ਜਾਂਦੇ। ਧੰਨ ਆ ਜ਼ਿਮੀਂਦਾਰ ਜਿਹੜੇ ਕਿ ਲੱਖਾਂ ਦੇ।
ਜਿਹੜੇ ਆਪਾਂ ਵੇਚਣੇ ਉਹ।
ਆਪਣੇ ਤਾਂ ਵਿਕੇ ਹੀ ਆ, ਉਹ ਤਾਂ ਵੇਚਤੇ ਸੀ 3 ਮਹੀਨੇ ਪਹਿਲਾਂ ਜਦੋਂ ਲਾਏ ਸੀ। ਆਨਲਾਈਨ ਹੀ ਕਰਤੇ ਉਹ।
ਠੀਕ ਆ ਫਿਰ, ਵਧੀਆ ਗੱਲ ਆ।
ਆਲੂ ਪੱਟਣੇ ਆ ਅਸੀਂ।
ਵਲੌਗ ਸਾਰੇ ਆਉਣਗੇ।
ਹਾਂ, ਵਲੌਗ ਸਾਰੇ ਆਉਣਗੇ। ਠੀਕ। ਕੱਲੇ ਕੱਲੇ ਆਲੂ ਦਾ 65 ਆਊ ਤੁਹਾਨੂੰ। ਚਿੱਟੇ ਅੱਡ, ਲਾਲ ਅੱਡ।
ਲਾਲ ਹੀ ਚਿੱਟੇ ਕਿੱਥੇ ਲਾਏ ਤੂੰ?
ਚਿੱਟੇ ਵਿੱਚੋਂ ਨਿਕਲ ਜਾਂਦੇ ਥੋੜ੍ਹੇ।
ਕੀ ਗੱਲ ਆ, ਜਾਦੂ ਆ ਉਹ 'ਚ ਵੀ ਚਿੱਟੇ ਲਾਲ ਦਾ ਚਿੱਟੇ ਆਏ ਹੈਂ? ਕੀ ਜਾਦੂ ਆ?
ਉਹ ਚਾਹ ਉਬਲ ਗਈ, ਜਾ ਭੱਜ ਕੇ।
ਲੱਭਦਾ? ਆਹ ਪਾਉਣੇ ਆ ਬਈ ਹੁਣ ਆਪਾਂ। ਉਹ ਵੀ ਅੰਦਰ ਪਾਇਆ। ਖਾਂਦਾ ਹੀ ਨਹੀਂ। ਇਹ ਹੁਣ ਪਾਊ ਕਿਵੇਂ? ਉਹ ਭਰਾਵਾ ਨੇ ਹਜੇ ਪਹੁੰਚੇ ਨਹੀਂ ਉਹਦੇ ਤੱਕ। ਡੈਡੀ ਜੀ, ਅੰਦਰ ਆਇਓ ਮਾੜਾ ਜਿਹਾ।
ਥਣ ਵਿਖਾ ਲਈਏ ਘੋੜੀ ਦੇ।
ਠੀਕ ਆ।
ਨਿੱਕੇ ਨਿੱਕੇ।
ਚਲੋ ਜੀ। ਮੂਹਰੇ ਆ, ਆ ਜਾ, ਵਲੌਗ ਬਣਾ। ਆਪਾਂ ਟਿਕਾਉਂਦੇ ਬਈ ਹੁਣ ਇਹਦਾ ਮੱਥਾ।
ਬਾਹਰ ਖੋਲੋ।
ਉਧਰਲਾ ਬਾਹਰ ਖੋਲੋ। ਮੂਹਰੇ ਖੜ ਜਾ ਭਰਾਵਾ।
ਤੋਰਦੇ ਨਹੀਂ ਜੇ, ਤੋਰਦੇ ਬਹੁਤ ਘੱਟ ਆ ਘੋੜੀ, ਤੋਰਿਆ ਕਰੋ ਇਹਨੂੰ।
ਚਲੋ ਜੀ, ਚਲੋ ਇੱਧਰ, ਇੱਧਰ, ਇੱਧਰ ਜਾਣਾ ਆਪਾਂ।
ਹੌਲੀ ਆ, ਪੱਤਰਕਾਰ ਦਾ ਕਿਤੇ ਭਲਾ।
ਨਹੀਂ ਡਿੱਗਦਾ।
ਰੌਣਕ, ਟੇਕ ਦੇ। ਠੀਕ ਆ, ਐ ਟੇਕ ਦਈਏ। ਟੇਕ ਤਾ ਨਾ।
ਟੇਕਤਾ ਹੁਣ।
ਆਜੋ, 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 ਆਜੋ।
ਟੇਕਤਾ ਯਾਰ।
ਆਜੋ, ਆਜੋ, ਆਜੋ। ਇੱਧਰ, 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 ਇੱਧਰ।
ਟੇਕਤਾ, ਡਰਦੀ ਆ।
ਮੱਥਾ ਟੇਕ। ਚੱਲ, ਇੱਕ।
ਗਾ ਲਿਆ ਤੇ ਪਿਸ਼ਕਾਰ ਕੇ ਲਿਆ। ਦੇਖਿਆ?
ਇੱਧਰ ਦੀ ਆ ਜੀ, ਪਿੱਛੇ ਆ ਜਾਓ, ਇੱਧਰ। ਆ ਜਾਓ, ਆ ਜਾਓ, ਆ ਜਾਓ। ਕਰ ਲਈ ਤਾਂ ਨਹੀਂ ਵੀ।
ਚੱਲ ਹੁਣ ਬਸ ਕਰ।
ਕਰ ਦੇ ਮਾੜਾ ਉੱਧਰ, ਉੱਧਰ।
ਪੂਰੇ ਕਰਦੇ ਘਰ।
ਕਿੰਨੇ ਵਜੇ ਤੱਕ ਟੇਕਤਾ ਯਾਰ ਹੁਣ? ਲੈ। ਆ ਜਾ।
ਆ ਜਾ। ਮਾੜੀ ਰਾਖ ਲਈ ਅੰਦਰ ਚੱਕ ਕੇ ਡੈਡੀ।
ਮੈਂ
ਲੈ ਫੋਨ ਮੈਨੂੰ ਫੜਾ ਦੇ। ਜਾਂ ਘੋੜੀ ਫੜ ਲੈ, ਜਾਂ ਘੋੜੀ ਫੜਾ ਦੇ ਫੋਨ, ਤੂੰ ਘੋੜੀ ਫੜ ਲੈ ਬਸ। ਘੋੜੀ ਫੜ ਲੈ।
ਨਹੀਂ, ਨਹੀਂ, ਉਹ ਕਿਹੜੇ ਨਹੀਂ ਆਂਦੀ।
ਘੋੜੀ ਦਾ ਫੜ ਲੈ। ਆਏ ਪੁੱਤ ਓਏ।
ਚੱਲ ਆ ਜਾ। ਚੱਲ ਲੈ ਜਾ ਇਹਨੂੰ। ਲੈ ਜਾ।
ਟੇਕਦਾ ਅੱਜ ਮੱਝਾਂ। ਇਹ ਆ ਰੌਣਕ, ਰੌਣਕ ਨੇ। ਅੱਜ ਟੇਕਿਆ ਮੱਥਾ। ਆਜੋ, ਆਜੋ। ਆਜੋ, ਆਜੋ, ਆਜੋ। ਪੈਰਾਂ ਦਾ ਫਰਕ ਪੈ ਚੱਲਿਆ ਬਾਈ। ਪੂਰਾ ਇਹ ਤਾਂ 2-3 ਦਿਨ ਹੋ ਗਏ ਦਿੰਦੇ ਦਵਾਈ ਨੂੰ। ਹਾਏ, ਹੈਂ? ਵੱਛੀ ਵਿੱਚ ਨਹੀਂ ਆਏ?
ਨਹੀਂ, ਨਹੀਂ।
ਅੱਛਾ, ਠੀਕ ਆ। ਇਹ ਅੱਜ ਟੇਕਿਆ ਮੱਥਾ ਘੋੜੀ ਨੇ ਸਹੀ, ਹਨਾ? ਇੱਕ ਤੁਹਾਨੂੰ ਸੱਚ ਦੁੱਖ ਭਰੀ ਖਬਰ ਨਹੀਂ ਦੱਸੀ। ਹੈਂ ਡੈਡੀ? ਉਹ ਦੁੱਖ ਭਰੀ ਆਪਾਂ ਖਬਰ ਨਹੀਂ ਦੱਸੀ ਅਜੇ ਇਹਨਾਂ ਨੂੰ, ਘੋੜੀ ਵਾਲੀ। ਇਹ ਤੈਨੂੰ ਪਤਾ ਹੀ ਨਹੀਂ ਬੱਚਾ ਸਿੱਟੇ ਵਾਲੀ, ਉਹ ਨਹੀਂ ਹਜੇ ਦੱਸੀ।